ਹੁੰਦਾ ਸੀ ਕਿ ਜਿਹਨੂੰ ਇਹ ਤੀਰ ਵੱਜੇ, ਉਹ ਜੇ ਗਰੀਬ ਹੋਵੇ, ਉਹਦਾ ਉਧਾਰ ਤਾਂ ਹੋ ਹੀ ਜਾਣਾ ਹੈ। ਉਹਦੇ ਸੰਸਕਾਰ ਕਰਨ ਵਾਸਤੇ ਵੀ ਸਤਿਗੁਰੂ ਜੀ ਨੇ ਪ੍ਰਬੰਧ ਕੀਤਾ, ਸੋਨਾ ਲਾਇਆ ਹੋਇਆ ਸੀ ਤੀਰਾਂ ਨੂੰ। ਤੋ ਕਹਿਣ ਤੋਂ ਭਾਵ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਅਟਾਰੀ ਦੇ ਵਿੱਚ ਬੈਠੇ ਹੋਏ ਖਪਰਾ ਤੀਰ ਛੱਡ ਰਹੇ ਸਨ, ਅਨੇਕਾਂ ਦੁਸ਼ਟਾਂ ਨੂੰ ਮੌਤ ਦੇ ਘਾਟ ਉਤਾਰ ਰਹੇ ਸਨ। ਜਦੋਂ ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਮੈਦਾਨੇ ਜੰਗ ਦੇ ਵਿੱਚ ਗਏ, ਯੁੱਧ ਦੇ ਵਿੱਚ ਗਏ, ਤੇ ਬਾਬਾ ਅਜੀਤ ਸਿੰਘ ਜੀ ਨੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਕਿਰਪਾ ਕਰੋ, ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਮੈਦਾਨੇ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਮੇਰੇ ਹਿਰਦੇ ਦੇ ਵਿੱਚ ਵੀ ਇਹ ਇੱਛਾ ਹੈ ਕਿ ਆਪ ਜੀ ਜੇ ਮੈਨੂੰ ਹੁਕਮ ਦਿਓ, ਮੈਂ ਵੀ ਛਤਰੀ ਧਰਮ ਨੂੰ ਨਿਭਾਵਾਂ। ਛਤਰੀ ਕੋ ਪੂਤ ਬਾਹਮਣ ਕੋ ਨਾਹੇ, ਛਤਰੀ ਦਾ ਪੁੱਤਰ ਹਾਂ ਮੈਂ, ਇਸ ਕਰਕੇ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਕੇ ਵੀਰ ਗਤੀ ਨੂੰ ਪ੍ਰਾਪਤ ਕਰਕੇ, ਸ਼ਹੀਦੀ ਪ੍ਰਾਪਤ ਕਰਕੇ, ਯੁੱਧ ਕਰਕੇ ਸ਼ਹੀਦੀ ਪ੍ਰਾਪਤ ਕਰਨਾ ਚਾਹੁੰਦਾ ਹਾਂ ਮੈਂ। ਸਤਿਗੁਰੂ ਜੀਓ ਕਿਰਪਾ ਕਰੋ। ਸਤਿਗੁਰੂ ਜੀ ਦੇ ਪਾਸ ਬੇਨਤੀ ਕੀਤੀ ਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਤਿਆਰ ਬਰ ਤਿਆਰ ਕਰਕੇ ਭੇਜਿਆ। ਇਤਿਹਾਸਕਾਰ ਦੱਸਦੇ ਨੇ ਕਿ ਸੱਤ ਸਿੰਘ, ਜੋ ਬਾਬਾ ਅਜੀਤ ਸਿੰਘ ਜੀ ਦੇ ਸਮੇਤ ਜੋ 6 ਸਿੰਘ ਤੇ ਸੱਤਵੇਂ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਗਏ। ਮੈਦਾਨੇ ਜੰਗ ਦੇ ਵਿੱਚ ਉਤਰਦਿਆਂ ਸਾਰ ਹੀ ਭੜਥੂ ਮਚਾ ਦਿੱਤਾ, ਭਾਜੜ ਪਾ ਦਿੱਤੀ, ਅਨੇਕਾਂ ਦੁਸ਼ਟਾਂ ਨੂੰ ਮੌਤ ਦੇ ਘਾਟ ਉਤਾਰਿਆ। ਸਤਿਗੁਰੂ ਜੀ ਦੇ ਜਿਹੜੇ ਬਚਨ ਸਨ ਨਾ ਕਿ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਬਚਨ ਬਾਬਾ ਅਜੀਤ ਸਿੰਘ ਜੀ ਨੇ ਤੇ ਜਿਹੜੇ ਸਿੰਘ ਗਏ ਸਨ ਉਹਨਾਂ ਨੇ ਉਹ ਬਚਨ ਸਤਿਗੁਰੂ ਜੀ ਦੇ ਪੂਰੇ ਕੀਤੇ, ਕਿਉਂਕਿ 10 ਲੱਖ ਤਾਜ਼ਾ ਦਮ ਫੌਜ ਆਈ ਸੀ, ਤਾਜ਼ੀ ਜਿਹੜੀ ਨਵੀਂ ਫੌਜ ਆਈ ਸੀ 10 ਲੱਖ ਉਹ ਸੀ, ਉਹ ਦਸਵੇਂ ਪਾਤਸ਼ਾਹ ਜੀ ਨੇ ਜ਼ਫਰਨਾਮੇ ਦੇ ਵਿੱਚ ਲਿਖੀ ਹੈ। ਤੇ ਜਿਹੜੇ ਪਹਾੜੀ ਰਾਜੇ ਸਨ, 22 ਧਾਰਾਂ ਦੇ ਰਾਜੇ ਸਨ, ਉਹ 22 ਧਾਰਾਂ ਦੇ ਰਾਜਿਆਂ ਦੇ ਨਾਲ ਉਹਨਾਂ ਦੀ ਫੌਜ ਤੇ ਪਿੰਡਾਂ ਦੇ ਵਿੱਚੋਂ ਇਕੱਠੇ ਕੀਤੇ ਹੋਏ ਗੁੱਜਰ ਰੰਗੜ ਬਹੁਤ ਜ਼ਿਆਦੇ ਆਏ। ਇਧਰੋਂ ਵਜੀਦ ਖਾਂ ਦੀ ਫੌਜ ਸਰਹੰਦ ਤੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ ਤੇ ਦੂਜੇ ਪਾਸੇ ਜਿਹੜਾ ਖਵਾਜਾ ਮਰਦੂਦ ਉਹ ਵੀ, ਤੇ ਫੇਰ ਜ਼ਬਰਦਸਤ ਖਾਂ ਲਾਹੌਰ ਤੋਂ ਬਹੁਤ ਹੀ ਜ਼ਿਆਦੀ ਫੌਜ ਲੈ ਕੇ ਆਇਆ ਸੀ। ਇਹ ਫੌਜਾਂ ਪਹਿਲਾਂ ਹੀ ਸਨ। ਤਾਜ਼ਾ ਦਮ ਫੌਜ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲਿਖੀ ਹੈ। ਬਹੁਤ ਜ਼ਿਆਦੀ ਫੌਜ ਸੀ। ਉਹਨਾਂ ਲੱਖਾਂ ਫੌਜਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਹੋਇਆਂ ਬਾਬਾ ਅਜੀਤ ਸਿੰਘ ਜੀ ਨੇ, ਜਿਹੜੇ 6 ਸਿੰਘ ਸਨ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਫੇਰ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੇ ਬੇਨਤੀ ਕੀਤੀ ਕਿ ਪਿਤਾ ਸਤਿਗੁਰੂ ਜੀ, ਉਹ ਵੱਡੇ ਵੀਰ ਨੇ ਬੜੀ ਦਲੇਰੀ ਦੇ ਸਹਿਤ ਸ਼ਹੀਦੀ ਪ੍ਰਾਪਤ ਕੀਤੀ ਹੈ, ਕਿਰਪਾ ਕਰੋ ਮੈਨੂੰ ਵੀ ਹੁਕਮ ਬਖਸ਼ੋ। ਸਤਿਗੁਰੂ ਜੀ ਕਹਿਣ ਲੱਗੇ ਕਿ ਪੁੱਤਰ, ਸੰਪੂਰਨ ਤੌਰ ਤੇ ਤੁਸੀਂ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਨ ਦੇ ਜਿਹੜੇ ਜੌਹਰ ਹਨ, ਸ਼ਸਤਰਾਂ ਦੇ ਜੌਹਰ, ਉਹ ਸੰਪੂਰਨ ਤੌਰ ਤੇ ਸਿੱਖੇ ਨਹੀਂ ਹਨ। ਤੁਹਾਡੀ ਉਮਰ ਛੋਟੀ ਹੈ। ਬਾਬਾ ਜੁਝਾਰ ਸਿੰਘ ਜੀ ਨੇ ਬੇਨਤੀ ਕੀਤੀ ਸੀ ਕਿ ਲੜਨਾ ਨਹੀਂ ਆਤਾ, ਮੁਝੇ ਮਰਨਾ ਤੋ ਹੈ ਆਤਾ, ਖੁਦ ਵੱਢ ਕਰ ਗਲਾ ਤੇਗ ਪੇ ਧਰਨਾ ਹੈ ਤੋ ਆਤਾ। ਇਸ ਪ੍ਰਕਾਰ ਦੇ ਬਚਨ ਕੀਤੇ ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ। ਸਤਿਗੁਰੂ ਜੀ ਨੇ ਆਪ ਬਾਬਾ ਜੁਝਾਰ ਸਿੰਘ ਜੀ ਨੂੰ ਤਿਆਰ ਕਰਕੇ ਮੈਦਾਨੇ ਜੰਗ ਦੇ ਵਿੱਚ ਭੇਜਿਆ ਤੇ ਬੜੀ ਦਲੇਰੀ ਦੇ ਨਾਲ ਲੜੇ। ਤੇ ਜਦੋਂ ਦਲੇਰੀ ਦੇ ਨਾਲ ਲੜੇ ਤੇ ਗੁਰੂ ਕੇ ਸਿੱਖੋ, ਬਿਜਲੀ ਵਾਂਗੂ ਕਿਰਪਾਨ ਚੱਲਦੀ ਸੀ, ਸ਼ੂਕਦੇ ਹੋਏ ਤੀਰ ਜਾਂਦੇ ਸਨ ਬਾਬਾ ਜੁਝਾਰ ਸਿੰਘ ਜੀ ਦੇ। ਬਰਛਿਆਂ ਦੇ ਵਿੱਚ ਅਨੇਕਾਂ ਦੁਸ਼ਟਾਂ ਨੂੰ ਪਰੋਇਆ। ਅਖੀਰ ਦੇ ਵਿੱਚ ਜਦੋਂ ਗੁਰੂ ਕੇ ਪਿਆਰੇ ਸਤਿਗੁਰੂ ਜੀ ਤਿਆਰ ਕਰਕੇ ਭੇਜਣ ਲੱਗੇ ਸਨ ਤੇ ਉਸ ਸਮੇਂ ਬਚਨ ਕਹੇ ਸਨ ਕਿ ਲੋ ਜਾਓ ਸਿਧਾਰੋ ਤੁਮੇ ਕਰਤਾਰ ਕੋ ਸੌਪਾ, ਮਰ ਜਾਓ ਜਾਂ ਮਾਰੋ ਤੁਮੇ ਕਰਤਾਰ ਕੋ ਸੌਪਾ, ਸਿੱਖੀ ਕੋ ਉਭਾਰੋ ਤੁਮੇ ਕਰਤਾਰ ਕੋ ਸੌਪਾ। ਵਾਹਿਗੁਰੂ ਜੰਗ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਜਾਮ ਸ਼ਹਾਦਤ ਤੁਮੇ ਬਖਸ਼ੇ। ਇਸ ਪ੍ਰਕਾਰ ਦੇ ਬਚਨ ਕਹਿ ਕੇ ਤੋਰਿਆ ਤੇ ਮੈਦਾਨੇ ਜੰਗ ਦੇ ਵਿੱਚ ਪਹਿਲਾਂ ਤਾਂ ਤੀਰਾਂ ਦੀ ਵਰਖਾ ਕੀਤੀ, ਫਿਰ ਕਿਰਪਾਨ ਦੇ ਨਾਲ ਯੁੱਧ ਕੀਤਾ। ਜਦੋਂ ਕਿਰਪਾਨ ਟੁੱਟ ਗਈ ਤੇ ਉਸ ਸਮੇਂ ਬਰਛਾ, ਛੋਟਾ ਵੱਡਾ ਬਰਛਾ ਤੇ ਫਿਰ ਛੋਟਾ ਬਰਛਾ। ਫਿਰ ਜਦੋਂ ਅਖੀਰਲਾ ਸਮਾਂ ਆਇਆ, ਉਸ ਸਮੇਂ ਬਾਬਾ ਜੁਝਾਰ ਸਿੰਘ ਜੀ ਨੇ ਆਪਣੀ ਕਟਾਰ ਖਿੱਚ ਕੇ ਤੇ ਪਿੱਛੇ ਜਿਹੜਾ ਮੋਟਾ ਡਾਢਾ ਦੁਸ਼ਟ ਪਾਲਕੀ ਦੇ ਵਿੱਚ ਬੈਠਾ ਹੋਇਆ ਸੀ, ਉਹਦੇ ਉੱਤੇ ਹਮਲਾ ਕੀਤਾ। ਮੋਟੇ ਪੇਟ ਦੇ ਵਿੱਚ, ਉਹਦੀ ਛਾਤੀ ਦੇ ਵਿੱਚ ਜੋ ਕਟਾਰ ਮਾਰੀ ਤੇ ਕਟਾਰ ਮਾਰ ਕੇ ਘੁਮਾ ਦਿੱਤੀ, ਰਿੜਕ ਦਿੱਤੀ। ਇੰਨੇ ਸਮੇਂ ਤੱਕ ਸਾਰੀ ਫੌਜ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਘੇਰਾ ਪਾ ਲਿਆ। ਤੀਰ ਚੱਲੇ, ਗੋਲੀਆਂ ਚੱਲੀਆਂ।
ਬਾਬਾ ਜੁਝਾਰ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਯੁੱਧ ਕਰਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕਰ ਗਏ। ਇਸੇ ਹੀ ਤਰ੍ਹਾਂ ਗੁਰੂ ਕੇ ਸਿੱਖੋ, ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਪਾਪੀ ਵਜੀਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਅਤੇ ਬਹੁਤ ਜ਼ਿਆਦਾ ਤਸੀਹੇ ਦਿੱਤੇ। ਅਖੀਰ ਦੇ ਸਮੇਂ ਜਦੋਂ ਸਹਿਕ ਰਹੇ ਸਨ ਤੇ ਜਲਾਦਾਂ ਨੇ ਉਹਨਾਂ ਦੇ ਸੀਸ ਦੇ ਉੱਪਰ ਵਾਰ ਕਰਕੇ ਸੀਸ ਧੜ ਤੋਂ ਅਲੱਗ ਕਰ ਦਿੱਤੇ। ਇਸ ਪ੍ਰਕਾਰ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਤੋ ਭਾਈ ਗੁਰਦਾਸ ਜੀ ਨੇ ਬਚਨ ਕਹੇ ਹਨ ਕਿ ਚੰਦਨ ਦਾ ਮੁੱਲ ਪਾਉਣ ਵਾਸਤੇ ਪਾਣੀ ਨੇ ਚੰਦਨ ਨੂੰ ਡੋਬ ਦਿੱਤਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦਿਆਂ ਦੀ ਵਡਿਆਈ ਕਰਾਉਣ ਵਾਸਤੇ ਉਹਨਾਂ ਨੂੰ ਸ਼ਹੀਦ ਕਰਵਾਇਆ। ਗੁਰੂ ਕੇ ਪਿਆਰਿਓ, ਉਮਰ ਛੋਟੀ ਸੀ ਤੇ ਅਸੀਂ ਉਹਨਾਂ ਨੂੰ ਬਾਬੇ ਕਹਿੰਦੇ ਹਾਂ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉਹਨਾਂ ਦਾ ਮੁੱਲ ਪਾਉਣ ਵਾਸਤੇ, ਉਹਨਾਂ ਦੀ ਵਡਿਆਈ ਜਗਤ ਦੇ ਵਿੱਚ ਪ੍ਰਗਟ ਕਰਨ ਵਾਸਤੇ ਸਤਿਗੁਰੂ ਜੀ ਨੇ ਆਪਣੇ ਸਾਹਿਬਜ਼ਾਦੇ ਮੈਦਾਨੇ ਜੰਗ ਦੇ ਵਿੱਚ ਅਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦ ਕਰਵਾਏ। ਇਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਕਾ ਇਤਿਹਾਸ ਹੈ ਤੇ ਗੁਰੂ ਕੇ ਸਿੱਖ ਵੀ ਉਸੇ ਹੀ ਰਾਹ ਦੇ ਉੱਪਰ ਚੱਲੇ। ਹਰਿਮੰਦਰ ਸਾਹਿਬ ਜੀ ਦਾ ਇਤਿਹਾਸ ਤੁਸੀਂ ਨਿਤਾ ਪ੍ਰਤੀ ਸਰਵਣ ਕਰ ਰਹੇ ਹੋ। ਪਹਿਲਾਂ ਆਪ ਜੀ ਨੇ ਪਹਿਲੇ ਦਿਨ ਜੋ ਭਾਈ ਮਹਿੰਗਾ ਸਿੰਘ ਜੀ ਦਾ ਇਤਿਹਾਸ ਸਰਵਣ ਕੀਤਾ, ਭਾਈ ਮਹਿੰਗਾ ਸਿੰਘ ਜੀ ਨੇ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਫਿਰ ਦੂਜੇ ਤੀਜੇ ਦਿਨ ਹੋਰ ਵੀ ਸਿੰਘ ਸ਼ਹੀਦ ਹੋਏ। ਇਸੇ ਹੀ ਤਰ੍ਹਾਂ ਬਾਬਾ ਦੀਪ ਸਿੰਘ ਜੀ ਵਾਲੇ ਅਸਥਾਨ ਦੇ ਉੱਪਰ ਮੋਰਚੇ ਦੇ ਵਿੱਚ ਬੈਠੇ ਹੋਏ ਸਨ। ਸ਼ਾਇਦ ਨਾਮ ਇਤਿਹਾਸ ਦੇ ਵਿੱਚ ਨਾਮ ਭਾਈ ਮੋਹਰ ਸਿੰਘ ਆਇਆ ਹੈ ਤੇ ਉਹਨਾਂ ਦੀਆਂ ਬੱਚੀਆਂ ਵੀ ਨਾਲ ਸਨ, ਛੋਟੀਆਂ ਛੋਟੀਆਂ ਦੋ ਬੱਚੀਆਂ ਸਨ। ਤੇ ਜਦੋਂ ਸਿੰਘ ਨੇ ਮੁਕਾਬਲਾ ਕੀਤਾ, ਉਹ ਜਿਹੜੇ ਸਿੰਘ ਗੁਰੂ ਕੇ ਪਿਆਰੇ ਲਾਲ ਸਨ, ਸੰਤਾਂ ਦੇ ਸਮੇਤ, ਜਿਨ੍ਹਾਂ ਨੇ ਜੋ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਘਰ ਦੀ ਰਾਖੀ ਕਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹ ਵੀ ਗੁਰੂ ਕੇ ਦਰਸਾਏ ਹੋਏ ਮਾਰਗ ਦੇ ਉੱਪਰ ਚੱਲ ਰਹੇ ਸਨ। ਸ਼ਹੀਦ ਹੋਣ ਵਾਸਤੇ ਉਹਨਾਂ ਦੇ ਹਿਰਦੇ ਦੇ ਵਿੱਚ ਚਾਅ ਸੀ, ਕਿਉਂਕਿ ਰਣ ਦੇਖ ਸੂਰੇ ਚਿੱਤ ਉਲਾਸ। ਗੁਰੂ ਕੇ ਸਿੱਖੋ, ਭਾਈ ਮੋਹਰ ਸਿੰਘ ਜੀ ਨੇ ਜਦੋਂ ਦੇਖਿਆ ਕਿ ਹੁਣ ਸ਼ਹੀਦੀ ਦੇਣ ਦਾ ਸਮਾਂ ਆ ਗਿਆ ਹੈ, ਉਹਨਾਂ ਦੀ ਸਿੰਘਣੀ ਤੇ ਛੋਟੀਆਂ-ਛੋਟੀਆਂ ਬੱਚੀਆਂ ਭਾਈ ਮੋਹਰ ਸਿੰਘ ਜੀ ਨੂੰ ਮੈਗਜ਼ੀਨ ਤਿਆਰ ਕਰ ਕਰਕੇ ਦੇ ਰਹੇ ਸਨ ਤੇ ਭਾਈ ਮੋਹਰ ਸਿੰਘ ਜੀ ਜਿਹੜੇ ਫੌਜੀ ਬੂਟਾਂ ਸਣੇ ਅੰਦਰ ਆ ਰਹੇ ਸਨ, ਉਹਨਾਂ ਫੌਜੀਆਂ ਦੀ ਛਾਤੀ ਵਿੰਨ ਰਹੇ ਸਨ। ਜਦੋਂ ਕੋਈ ਰੇਂਜ ਦੇ ਵਿੱਚ ਆਉਂਦਾ, ਜਦੋਂ ਕੋਈ ਸਾਹਮਣੇ ਆਉਂਦਾ ਤੇ ਆਪਣੀ ਗੰਨ ਦੇ ਵਿੱਚੋਂ ਮਾਰ-ਮਾਰ ਕੇ ਗੋਲੀਆਂ ਧਰਤੀ ਦੇ ਉੱਪਰ ਲਟਾ ਦਿੰਦੇ, ਅੱਗੇ ਨਾ ਵਧਣ ਦਿੰਦੇ ਕਿਸੇ ਨੂੰ। ਜਦੋਂ ਉਧਰਲੇ ਪਾਸਿਓਂ ਅਕਾਲ ਤਖਤ ਸਾਹਿਬ ਤੋਂ ਵੀ ਗੋਲੀ ਵਰ ਰਹੀ ਸੀ, ਗੁਰੂ ਕੇ ਸਿੰਘ ਯੁੱਧ ਕਰ ਰਹੇ ਸਨ। ਤੋ ਇਸੇ ਹੀ ਤਰ੍ਹਾਂ ਭਾਈ ਮੋਹਰ ਸਿੰਘ ਨੇ ਦੇਖਿਆ ਕਿ ਇਹ ਦੁਸ਼ਟ ਭਾਰਤ ਸਰਕਾਰ, ਭਾਰਤੀ ਫੌਜ ਟੈਂਕ ਅੱਗੇ ਨੂੰ ਵਧਾ ਰਹੇ ਹਨ। ਤੋ ਭਾਈ ਮੋਹਰ ਸਿੰਘ ਜੀ ਨੇ ਜੋ ਬੱਚੀਆਂ ਸਨ ਉਹਨਾਂ ਦੇ ਤਨ ਦੇ ਨਾਲ ਬੰਬ ਬੰਨ੍ਹ ਕੇ ਤੇ ਟੈਂਕ ਦੇ ਉੱਪਰ ਸੁੱਟਿਆ। ਟੈਂਕ ਦੇ ਉੱਪਰ ਛਾਲਾਂ ਮਾਰੀਆਂ ਉਹਨਾਂ ਬੱਚੀਆਂ ਨੇ, ਸ਼ਹੀਦੀਆਂ ਪ੍ਰਾਪਤ ਕਰ ਗਈਆਂ। ਗੁਰੂ ਕੇ ਪਿਆਰਿਓ, ਇਤਿਹਾਸ ਪੜ੍ਹੀਏ ਤੇ ਤਾਂ ਪਤਾ ਲੱਗਦਾ ਹੈ 18ਵੀਂ ਸਦੀ ਦੇ ਵਿੱਚ ਵੀ ਛੋਟੇ-ਛੋਟੇ ਬੱਚਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਪਣੇ ਧਰਮ ਦੇ ਵਿੱਚ ਪਰਪੱਕ ਰਹੇ। ਅਸੀਂ ਅੱਜ ਦੇ ਸਮੇਂ ਆਪਣੇ ਆਪ ਨੂੰ ਸਿਆਣੇ ਕਹਾਉਣ ਵਾਲੇ ਧਰਮ ਤੋਂ ਇੰਨਾ ਪਿੱਛੇ ਹੋ ਗਏ ਹਾਂ ਕਿ ਦੂਰ ਦੇਸ਼ ਦੇ ਵਿੱਚ ਬੈਠੇ ਹੋਏ ਵੀ ਡਰਦੇ ਹਾਂ ਤੇ ਜੇ ਕੋਈ ਧਰਮ ਦੀ ਗੱਲ ਕਰੇ, ਚੜ੍ਹਦੀ ਕਲਾ ਵਾਲੀ ਆਪਣੇ ਰਾਜ ਭਾਗ ਦੀ ਗੱਲ ਕਰੇ, ਅਸੀਂ ਆਪਣਿਆਂ ਦਾ ਹੀ ਵਿਰੋਧ ਕਰਦੇ ਹਾਂ। ਐਸੀ ਹਾਲਤ ਹੋ ਗਈ ਸਾਡੀ। ਆਪਣੇ ਵੀਰਾਂ ਦਾ, ਸਿੱਖਾਂ ਦਾ, ਜਿਹੜੇ ਰਾਜ ਭਾਗ ਦੀ ਗੱਲ ਕਰਦੇ ਨੇ, ਜਿਨ੍ਹਾਂ ਨੇ ਇਹ ਵਿਚਾਰ ਕਰ ਲਈ, ਲੰਮੀ ਸੋਚ ਵਿਚਾਰ ਕੇ ਜਿਨ੍ਹਾਂ ਨੇ ਦੇਖਿਆ ਕਿ ਇੰਨੇ ਲੰਮੇ ਸਮੇਂ ਤੋਂ ਧੀਆਂ ਭੈਣਾਂ ਦੀ ਇੱਜ਼ਤ ਬਰਬਾਦ ਕੀਤੀ ਇਹਨਾਂ ਜ਼ਾਲਮਾਂ ਨੇ, ਗੁਰੂ ਘਰਾਂ ਦੀ ਬੇਅਦਬੀ ਕੀਤੀ, ਅੱਜ ਵੀ ਗੁਰੂ ਘਰ ਢਾਹ ਰਹੇ ਹਨ ਅਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅੱਜ ਵੀ ਨਿਤਾ ਪ੍ਰਤੀ ਦਿਨ ਦਿਹਾੜੇ ਰੋਜ਼ਾਨਾ ਵਾਂਗੂ ਹੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਇਹ ਬੇਅਦਬੀ ਤਾਂ ਰੁਕੇਗੀ, ਧੀਆਂ ਭੈਣਾਂ ਦੀ ਇੱਜ਼ਤ ਤਾਂ ਮਹਿਫੂਜ਼ ਰਵੇਗੀ, ਗੁਰੂ ਘਰਾਂ ਦੀ ਬੇਅਦਬੀ ਤਾਂ ਬੰਦ ਹੋਵੇਗੀ ਜੇ ਆਪਣਾ ਰਾਜ ਭਾਗ ਹੋਵੇ। ਉਹਨਾਂ ਸੂਰਮਿਆਂ ਨੇ, ਯੋਧਿਆਂ ਨੇ ਲੰਮੀ ਵਿਚਾਰ ਕਰਕੇ ਤੇ ਇਹ ਯਤਨ ਕਰਨਾ ਆਰੰਭ ਕੀਤਾ ਕਿ ਆਪਣਾ ਰਾਜ ਭਾਗ ਭਾਵੇਂ ਸ਼ਾਂਤ ਰਹਿ ਕੇ ਜਾਂ ਜਿਹੜੇ ਤਰੀਕੇ ਦੇ ਨਾਲ ਵੀ ਪ੍ਰਾਪਤ ਕਰਨਾ ਪਵੇ, ਆਪਣਾ ਰਾਜ ਭਾਗ ਪ੍ਰਾਪਤ ਕਰੀਏ। ਤੇ ਕਈ ਸਾਡੇ ਵੀਰ ਉਹ ਆਪਣਿਆਂ ਦਾ ਹੀ ਵਿਰੋਧ ਕਰੀ ਜਾਂਦੇ ਨੇ। ਤੇ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਜੇ ਤੂੰ ਸੱਚ ਦੇ ਰਾਹ ਦੇ ਉੱਪਰ ਚੱਲਣ ਵਾਲਿਆਂ ਦਾ ਵਿਰੋਧ ਕਰਦਾ ਹੈ, ਉਹਨਾਂ ਦੇ ਉਲਟ ਭੁਗਤਦਾ ਹੈ, ਤੇ ਫਿਰ ਸਤਿਗੁਰੂ ਜੀ ਨੇ ਬਚਨ ਕਹੇ ਕਿ ਫਿਰ ਤੂੰ ਲੂਣ ਹਰਾਮੀ ਹੈ। ਗੁਰਬਾਣੀ ਦੇ ਵਿੱਚ ਬਚਨ ਨੇ, ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਗੁਰੂ ਕਾ ਲੂਣ ਖਾ ਕੇ ਹਰਾਮ ਖੋਰੀ ਕਰਦਾ ਹੈ, ਪਰਮਾਤਮਾ ਦੀ ਦਰਗਾਹ ਦੇ ਵਿੱਚ ਤੈਨੂੰ ਲੇਖਾ ਦੇਣਾ ਪਵੇਗਾ। ਸੱਚ ਦੇ ਮਾਰਗ ਦੇ ਉੱਪਰ ਚੱਲਣ ਵਾਲਿਆਂ ਦਾ ਵਿਰੋਧ ਕਰਦਾ ਹੈ, ਉਹਨਾਂ ਦੇ ਹੱਕ ਦੇ ਵਿੱਚ ਤਾਂ ਕੀ ਖੜਨਾ ਹੈ? ਜੇ ਹੱਕ ਦੇ ਵਿੱਚ ਨਹੀਂ ਖੜਦਾ, ਜੇ ਤੈਨੂੰ ਮੌਤ ਤੋਂ ਡਰ ਲੱਗਦਾ ਹੈ, ਜਿਹੜੀ ਮੌਤ ਨੇ ਅਖੀਰ ਦੇ ਸਮੇਂ ਹਰੇਕ ਨੂੰ ਘੇਰ ਲੈਣਾ ਹੈ। ਪਿਛਲੇ ਯੁੱਗਾਂ ਦੇ ਵਿੱਚ ਬੜੀਆਂ ਲੰਮੀਆਂ ਉਮਰਾਂ ਵਾਲੇ ਹੋਏ ਨੇ, ਹਜ਼ਾਰਾਂ ਸਾਲ, ਲੱਖਾਂ ਸਾਲ ਲੰਮੀਆਂ ਉਮਰਾਂ ਵਾਲੇ ਹੋਏ, ਮੌਤ ਉਹਨਾਂ ਦੀ ਵੀ ਆਈ ਹੈ, ਤੇਰੀ ਵੀ ਮੌਤ ਆਉਣੀ ਹੈ ਜ਼ਰੂਰ ਬਰ ਜ਼ਰੂਰ। ਜਿਹੜੀ ਮੌਤ ਤੋਂ ਡਰ ਕੇ ਤੂੰ ਸਰਕਾਰਾਂ ਦੇ ਹੱਕ ਦੇ ਵਿੱਚ ਤੇ ਧਰਮੀਆਂ ਦੇ, ਸੱਚੇ ਸੁੱਚਿਆਂ ਦੇ ਵਿਰੋਧ ਖੜਦਾ ਹੈ, ਉਹ ਮੌਤ ਤੇਰੇ ਸਿਰ ਦੇ ਉੱਪਰ ਘੁੰਮ ਰਹੀ ਹੈ, ਜ਼ਰੂਰ ਬਰ ਜ਼ਰੂਰ ਉਹ ਮੌਤ ਨੇ ਆਉਣਾ ਹੈ। ਇਸ ਕਰਕੇ ਆਖਰ ਨੂੰ ਜੇ ਮਰਨਾ ਹੈ ਤਾਂ ਮੂੰਹ ਕਾਲਾ ਕਿਉਂ ਕਰਨਾ ਹੈ? ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਕਿ ਧਰਮ ਦੇ ਨਿਸ਼ਾਨ ਸਾਹਿਬ ਦੇ ਥੱਲੇ, ਧਰਮ ਧੁਜਾ ਦੇ ਥੱਲੇ ਖੜ, ਜਿਹੜੇ ਧਰਮੀ ਨੇ ਉਹਨਾਂ ਦਾ ਪੱਖ ਕਰ, ਜੇ ਨਾ ਕੀਤਾ ਤੇ ਫਿਰ ਤੂੰ ਲੂਣ ਹਰਾਮੀ ਹੋਵੇਂਗਾ। ਇਸ ਕਰਕੇ ਸਤਿਗੁਰੂ ਜੀ ਨੇ ਬਚਨ ਕੀਤੇ। ਤੋਂ ਗੁਰੂ ਕੇ ਪਿਆਰਿਓ, ਜਦੋਂ ਸੰਤ ਜਰਨੈਲ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਸਿੰਘਾਂ ਨੇ ਇਹ ਕਿਹਾ ਕਿ ਮਹਾਂਪੁਰਖੋ, ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਭਾਰਤੀ ਫੌਜਾਂ ਨੇ ਘੇਰਾ ਪਾ ਲਿਆ ਹੈ, ਤੇ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਹਿਣ ਲੱਗੇ ਕਿ ਕੋਈ ਗੱਲ ਨਹੀਂ ਸਿੰਘੋ, ਜੇ ਜ਼ਾਲਮ ਸਰਕਾਰ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਪਰ ਫੌਜ ਨੂੰ ਚੜ੍ਹਾਇਆ ਹੈ ਤੇ ਇੱਧਰ ਗੁਰੂ ਕਾ ਖਾਲਸਾ ਵੀ ਤਿਆਰ ਬਰ ਤਿਆਰ ਹੈ ਸਾਡੀ ਰੱਖਿਆ ਕਰਨ ਵਾਸਤੇ, ਸਾਡੇ ਨਾਲ ਖੜਨ ਵਾਸਤੇ। ਸਤਿਗੁਰੂ ਜੀ ਨੇ ਸ਼ਹੀਦੀ ਫੌਜਾਂ ਵੀ ਭੇਜ ਦਿੱਤੀਆਂ ਨੇ। ਇਸ ਕਰਕੇ ਚਿੰਤਾ ਕਰਨ ਦੀ ਲੋੜ ਨਹੀਂ। ਇਹ ਨਹੀਂ ਸੋਚਣਾ ਕਿ ਬਾਹਰ ਭਾਰਤੀ ਸਰਕਾਰ ਨੇ ਬਹੁਤੀਆਂ ਜ਼ਿਆਦੀਆਂ ਫੌਜਾਂ ਟੈਂਕ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਏ। ਤੇ ਇੱਧਰ ਸ਼ਹੀਦਾਂ ਦੀ ਫੌਜ ਦੇ ਅੱਗੇ ਨਾ ਟੈਂਕ ਖੜਨੇ ਨੇ, ਨਾ ਤੋਪਾਂ ਖੜਨੀਆਂ ਨੇ, ਇਹਨਾਂ ਦੇ ਮੂੰਹ ਗੁਰੂ ਕਾ ਖਾਲਸਾ ਮੋੜ ਦੇਵੇਗਾ। ਤੇ ਗੁਰੂ ਕੇ ਪਿਆਰਿਓ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਬਚਨ ਕੀਤੇ ਸਨ ਕਿ ਦੇਖਿਓ ਫਿਰ ਗੁਰੂ ਕਾ ਖਾਲਸਾ ਕਿਵੇਂ ਹੁਣ ਟਰੱਕ ਭਰ ਭਰ ਕੇ ਇਹਨਾਂ ਦੀਆਂ ਲੋਥਾਂ ਦੇ ਭੇਜਦਾ ਏ। ਤੇ ਉਹ ਬਚਨ ਪੂਰੇ ਵੀ ਹੋਏ। ਸੂਰਬੀਰ ਬਚਨ ਕੇ ਬਲੀ, ਕੌਲਾਂ ਬਪਰੀ ਸੰਤੀ ਛਲੀ। ਜਿਹੜੇ ਨਾਮ ਰਸੀਏ ਮਹਾਂਪੁਰਖ ਰੱਬ ਦੇ ਪਿਆਰੇ, ਉਹ ਆਪਣੇ ਬਚਨਾਂ ਦੇ ਬਲੀ ਨੇ, ਕਿਉਂਕਿ ਉਹਨਾਂ ਨੇ ਸਤਿਗੁਰੂ ਜੀ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਨਾਮ ਅਭਿਆਸ ਦੇ ਵਿੱਚ ਬਾਣੀ ਦਾ ਅਭਿਆਸ ਕਰਦਿਆਂ ਹੋਇਆਂ ਆਪਣਾ ਜੀਵਨ ਬਤੀਤ ਕੀਤਾ ਸੀ। ਤੋ ਇਸੇ ਕਰਕੇ ਬੜੀ ਦਲੇਰੀ ਦੇ ਸਹਿਤ ਸਮੂਹ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੋ ਮਾਝ ਰਾਗ ਦੇ ਵਿੱਚ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਬਚਨ ਕੀਤੇ ਨੇ। ਮਾਝ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਤੇ ਅੰਮ੍ਰਿਤ ਦੇ ਸੰਬੰਧ ਦੇ ਵਿੱਚ ਸਤਿਗੁਰੂ ਜੀ ਨੇ ਬਚਨ ਕਹੇ ਹਨ। ਅੰਮ੍ਰਿਤ ਨਾਮ ਮਨ ਵਸਾਏ। ਪੰਜਾਂ ਪਿਆਰਿਆਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਲੈ ਕੇ ਤੇ ਉਹਨਾਂ ਨਾਮ ਰਸੀਏ ਮਹਾਂਪੁਰਖਾਂ ਨੇ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਹੋਰ ਗੁਰੂ ਕੇ ਲਾਲਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਅੰਮ੍ਰਿਤ ਨਾਮ ਨੂੰ ਮਨ ਵਸਾਇਆ ਹੋਇਆ ਸੀ, ਆਪਣੇ ਮਨ ਦੇ ਵਿੱਚ ਵਸਾਇਆ ਹੋਇਆ ਸੀ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅੰਮ੍ਰਿਤ ਨਾਮ ਵਸ ਗਿਆ, ਉਹ ਡਰਦੇ ਨਹੀਂ। ਸੱਚੀ ਗੱਲ ਹੈ, ਖਰੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਧ ਕਹਾਉਣ ਵਾਲੇ ਕਹਿੰਦੇ ਆਪਣੇ ਆਪ ਨੂੰ ਸਾਧ ਨੇ, ਕਹਿੰਦੇ ਆ ਨਾ ਕਿ ਅਸੀਂ ਨਾਮ ਜਪਦੇ ਹਾਂ, ਤੇ ਪਰ ਜ਼ਾਲਮ ਸਰਕਾਰਾਂ ਤੋਂ ਡਰਦੇ ਫਿਰਦੇ ਨੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ, ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਕਦੇ ਇਹ ਨਹੀਂ ਨਿਕਲਿਆ ਕਿ ਜ਼ਾਲਮ ਸਰਕਾਰ ਬਹੁਤ ਜ਼ਿਆਦਾ ਜ਼ੁਲਮ ਕਰਦੀ ਹੈ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਿਉਂ ਕੀਤੀ ਜਾਂਦੀ ਹੈ। ਉਹ ਜਿਹੜੇ ਅੱਜ ਦੇ ਨਾਮ ਰਸੀਏ, ਝੂਠੇ ਨਾਮ ਰਸੀਏ ਆਪਣੇ ਆਪ ਨੂੰ ਕਹਾਉਂਦੇ ਨੇ ਨਾ, ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਕਦੀ ਜ਼ਾਲਮ ਸਰਕਾਰਾਂ ਦਾ ਵਿਰੋਧ ਵਾਲਾ ਬਚਨ ਨਹੀਂ ਸੁਣਿਆ, ਕਿਉਂਕਿ ਡਰ ਹੈ। ਉੱਪਰੀ ਤੌਰ ਤੇ ਤਾਂ ਇਹ ਸ਼ੋਅ ਕਰਦੇ ਨੇ ਕਿ ਅਸੀਂ ਨਾਮ ਜਪਦੇ ਹਾਂ, ਅਸੀਂ ਸ਼ਾਂਤ ਹਾਂ। ਇੰਨੇ ਸ਼ਾਂਤ ਹੋ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦਰਦ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦਰਦ ਨਹੀਂ।
ਗੁਰੂ ਘਰਾਂ ਦੀ ਹੋਈ ਬੇਅਦਬੀ ਦਾ ਦਰਦ ਨਹੀਂ, ਧੀਆਂ ਭੈਣਾਂ ਦੀ ਲੁੱਟੀ ਇੱਜ਼ਤ ਦਾ ਭੋਰਾ ਜਿੰਨਾ ਵੀ ਦਰਦ ਨਹੀਂ। ਡਰਦੇ ਫਿਰਦੇ ਨੇ, ਉੱਪਰੋਂ ਹੋਰ ਕੁਝ ਸ਼ੋਅ ਕਰਦੇ ਨੇ। ਕਰੇ ਦੋ ਕਰਮ ਦਿਖਾਵੈ ਹੋਰ, ਰਾਮ ਕੀ ਦਰਗਹਿ ਬਾਧਾ ਚੋਰ। ਜਿਨ੍ਹਾਂ ਦੀ ਐਸੀ ਹਾਲਤ ਹੈ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ, ਐਸੀ ਹਾਲਤ ਹੈ ਉਹਨਾਂ ਦੀ। ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਉਹਨਾਂ ਨੇ ਨਾਮ ਅਭਿਆਸ ਕਰਕੇ ਅੰਮ੍ਰਿਤ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾ ਲਿਆ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਅੰਮ੍ਰਿਤ ਨਾਮ ਵਸਿਆ, ਉਹ ਕਦੇ ਵੀ ਜ਼ਾਲਮ ਸਰਕਾਰਾਂ ਤੋਂ ਡਰਦੇ ਨਹੀਂ। ਇੱਕ ਪਾਸੇ ਤਾਂ ਬੰਦਗੀ ਕਰਨ ਵਾਲਾ ਹੋਵੇ ਤੇ ਦੂਜੇ ਪਾਸੇ ਜ਼ਾਲਮ ਸਰਕਾਰਾਂ ਦੀਆਂ ਤੋਪਾਂ ਹੋਣ, ਟੈਂਕ ਹੋਣ, ਉਹ ਕਦੇ ਨਹੀਂ ਡਰਦੇ। ਭਾਈ ਦਲਜੀਤ ਸਿੰਘ ਜੀ ਦਾ ਇਤਿਹਾਸ ਪੜ੍ਹੋ। ਜਦੋਂ ਅੰਗਰੇਜ਼ਾਂ ਦੇ ਨਾਲ ਸਿੱਖਾਂ ਦਾ ਅਖੀਰਲਾ ਯੁੱਧ ਹੋਇਆ, ਭਾਈ ਦਲਜੀਤ ਸਿੰਘ ਜੀ ਸਤਿਗੁਰੂ ਜੀ ਦੀ ਬਾਣੀ ਦੇ ਉੱਪਰ ਵਿਸ਼ਵਾਸ ਰੱਖਣ ਵਾਲੇ ਗੁਰੂ ਕੇ ਨਾਮ ਅਭਿਆਸੀ ਸਿੱਖ ਸਨ। ਉਹਨਾਂ ਨੇ ਸੋਚਿਆ ਕਿ ਬੜਾ ਯੁੱਧ ਕੀਤਾ ਹੈ, ਬੜੇ ਦੁਸ਼ਟਾਂ ਨੂੰ ਮੌਤ ਦੇ ਘਾਟ ਉਤਾਰਿਆ, ਹੁਣ ਸ਼ਹੀਦੀ ਪ੍ਰਾਪਤ ਕਰ ਜਾਈਏ। ਤੇ ਉਹਨਾਂ ਨੇ ਜਦੋਂ ਵਿਚਾਰ ਕੀਤੀ ਕਿ ਸ਼ਹੀਦ ਹੋਣਾ ਏ, ਤੋਪ ਦੇ ਅੱਗੇ ਜਾ ਕੇ ਖੜ੍ਹੇ ਹੋ ਗਏ। ਤੋਪ ਚੱਲੀ ਨਹੀਂ। ਅਨੇਕਾਂ ਤੋਪਾਂ, ਜਿਹੜੀ ਤੋਪ ਦੇ ਅੱਗੇ ਜਾ ਕੇ ਖੜ੍ਹੇ ਹੋਣ, ਤੋਪ ਨਾ ਚੱਲਿਆ ਕਰੇ, ਤੋਪ ਬੰਦ ਹੋ ਜਾਇਆ ਕਰੇ। ਇੱਕ ਤੋਪ ਨੂੰ, ਤੋਪ ਦੇ ਅੱਗੇ ਜਾ ਕੇ ਉਹਦੇ ਮੂੰਹ ਨੂੰ ਹੱਥ ਪਾ ਕੇ ਤੇ ਭਾਈ ਦਲਜੀਤ ਸਿੰਘ ਜੀ ਖੜ੍ਹੇ ਹੋਏ, ਫੇਰ ਵੀ ਤੋਪ ਨਾ ਚੱਲੀ। 125 ਸਾਲ ਉਮਰ ਭੋਗ ਕੇ ਭਾਈ ਦਲਜੀਤ ਸਿੰਘ ਜੀ ਆਪਣੀ ਮੌਜ ਦੇ ਅਨੁਸਾਰ ਆਪਣੀ ਪੰਜ ਭੌਤਿਕ ਦੇਹੀ ਨੂੰ ਤਿਆਗ ਕੇ ਗਏ ਨੇ। ਸਿੱਖਾਂ ਦਾ ਇਤਿਹਾਸ ਪੜ੍ਹੀਏ ਫੇਰ ਪਤਾ ਲੱਗਦਾ ਹੈ, ਜਿਨ੍ਹਾਂ ਦੇ ਅੰਦਰੋਂ ਡਰ ਖਤਮ ਹੋ ਗਿਆ ਹੈ ਨਾ, ਜਿਨ੍ਹਾਂ ਦੇ ਅੰਦਰ ਅੰਮ੍ਰਿਤ ਦੀ ਸ਼ਕਤੀ ਪ੍ਰਗਟ ਹੋ ਗਈ, ਨਾਮ ਜਿਨ੍ਹਾਂ ਨੇ ਜਪਿਆ, ਬੰਦਗੀ ਕੀਤੀ, ਉਹ ਜ਼ਾਲਮ ਸਰਕਾਰਾਂ ਦਾ ਡਟ ਕੇ ਵਿਰੋਧ ਕਰਦੇ ਨੇ। ਉਹ ਆਪਣੇ ਆਪ ਨੂੰ ਝੂਠੇ ਧਰਮੀ ਸ਼ੋਅ ਨਹੀਂ ਕਰਦੇ।